Wishav Warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ। ਡਾਈਟ ਜਾਂ Gym ਕਰਨ ਤੋਂ ਬਾਅਦ ਵੀ ਤੁਹਾਡਾ ਭਾਰ ਨਹੀਂ ਘਟ ਰਿਹਾ, ਜੇਕਰ ਤੁਸੀਂ ਵੀ ਇਸ ਦੇ ਨਾਲ ਜੂਝ ਰਹੇ ਹੋ ਤਾਂ ਇਸ ਖਬਰ ਨੂੰ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਤੇ ਤੁਸੀਂ ਵੀ ਤਾਂ ਨਹੀਂ ਕਰ ਰਹੇ ਇਹ ਛੇ ਗਲਤੀਆਂ। ਸਿਹਤਮੰਦ ਡਾਈਟ ਲੈਣ, Gym ਖਾਣ ਅਤੇ ਮਿਠਾਈਆਂ ਤੋਂ ਪਰਹੇਜ਼ ਕਰਨ ਦੇ ਬਾਵਜੂਦ ਬਹੁਤ ਸਾਰੇ ਲੋਕ ਭਾਰ ਵਧਣ ਤੋਂ ਪਰੇਸ਼ਾਨ ਹਨ। ਇਸ ਦਾ ਕਾਰਨ ਮਿਹਨਤ ਦੀ ਘਾਟ ਨਹੀਂ ਹੋ ਸਕਦੀ, ਸਗੋਂ ਰੋਜ਼ਾਨਾ ਦੀਆਂ ਆਦਤਾਂ ਹਨ ਜੋ ਚੁੱਪਚਾਪ ਭਾਰ ਘਟਾਉਣ ਦੇ ਟੀਚਿਆਂ ਨੂੰ ਬਰਬਾਦ ਕਰਦੀਆਂ ਹਨ। ਜੀ ਹਾਂ, ਭਾਰ ਘਟਾਉਣ ਦੇ ਲਈ ਬਹੁਤ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ ਹੈ, ਜੋ ਕਿ ਸਿਰਫ ਡਾਈਟ ਅਤੇ ਕਸਰਤ ਯਾਨੀ ਐਕਸਰਸਾਈਜ਼ ਤੋਂ ਕਿਤੇ ਵੱਧ ਹਨ। ਤੇ ਆਓ ਜਾਣਦੇ ਹਾਂ ਕਿ ਭਾਰ ਘਟਾਉਂਦੇ ਸਮੇਂ ਲੋਕ ਕਿਹੜੀਆਂ ਗਲਤੀਆਂ ਵੱਲ ਧਿਆਨ ਨਹੀਂ ਦਿੰਦੇ। ਸਭ ਤੋਂ ਪਹਿਲਾਂ ਨਾਸ਼ਤਾ ਛੱਡਣਾ। ਦਿਨ ਦਾ ਪਹਿਲਾ ਭੋਜਨ ਯਾਨੀ ਕਿ ਨਾਸ਼ਤਾ, ਬ੍ਰੇਕਫਾਸਟ ਛੱਡਣ ਦੇ ਨਾਲ ਮੈਟਾਬੋਲਿਜ਼ਮ ਅਤੇ ਬਲੱਡ ਸ਼ੂਗਰ ਦੇ ਪੱਧਰ ਵਿੱਚ ਵਿਘਨ ਪੈਂਦਾ ਹੈ, ਜਿਸ ਦੇ ਨਾਲ ਭੁੱਖ ਦੇ ਹਾਰਮੋਨ ਵੱਧਦੇ ਹਨ। ਤਾਂ ਇਸ ਦੇ ਨਾਲ ਅਕਸਰ ਦਿਨ ਦੇ ਅੰਤ ਵਿੱਚ ਕੈਲਰੀ ਨਾਲ ਭਰਪੂਰ ਭੋਜਨ ਦੀ ਜ਼ਿਆਦਾ ਖਪਤ ਹੁੰਦੀ ਹੈ, ਜੋ ਭਾਰ ਵਧਣ ਦੇ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਹਨ। ਕਈ ਲੋਕ ਆਪਣਾ ਬ੍ਰੈਕਫਾਸਟ ਛੱਡ ਦਿੰਦੇ ਨੇ, ਉਹਨਾਂ ਨੂੰ ਲੱਗਦਾ ਹੈ ਕਿ ਬ੍ਰੈਕਫਾਸਟ ਨਹੀਂ ਕਰਾਂਗੇ, ਸਵੇਰੇ ਨਾਸ਼ਤਾ ਨਹੀਂ ਕਰਾਂਗੇ ਤਾਂ ਤੁਹਾਡਾ ਭਾਰ ਘਟੇਗਾ, ਪਰ ਇਸ ਦਾ ਉਲਟ ਹੁੰਦਾ ਹੈ। ਦੂਜਾ, ਬਹੁਤ ਜ਼ਿਆਦਾ ਤੇਜ਼ੀ ਨਾਲ ਖਾਣਾ। ਦਸ ਮਿੰਟ ਤੋਂ ਘੱਟ ਸਮੇਂ ਵਿੱਚ ਖਾਣਾ ਖਤਮ ਕਰਨ ਨਾਲ ਸਰੀਰ ਨੂੰ ਪੇਟ ਭਰਿਆ ਮਹਿਸੂਸ ਹੋਣ ਦੇ ਲਈ ਕਾਫੀ ਸਮਾਂ ਨਹੀਂ ਮਿਲਦਾ। ਇਸ ਦੇ ਨਾਲ ਪੇਟ ਭਰਿਆ ਮਹਿਸੂਸ ਹੋਣ ਤੋਂ ਪਹਿਲਾਂ ਬਹੁਤ ਜ਼ਿਆਦਾ ਕੈਲਰੀ ਦੀ ਖਪਤ ਹੁੰਦੀ ਹੈ, ਜੋ ਅਣਜਾਣੇ ਵਿੱਚ ਭਾਰ ਵਧਾਉਂਦਾ ਹੈ। ਤੀਜਾ, ਮਿੱਠੇ ਪਦਾਰਥ ਪੀਣਾ। ਸੋਡਾ, ਐਨਰਜੀ ਡਰਿੰਕਸ ਅਤੇ ਮਿੱਠੀ ਕੌਫੀ ਦੇ ਹਰੇਕ ਸਰਵਿੰਗ ਦੇ ਵਿੱਚ ਪੱਚੀ ਤੋਂ ਚਾਲੀ ਗ੍ਰਾਮ ਖੰਡ ਹੁੰਦੀ ਹੈ, ਯਾਨੀ ਕਿ ਮਿੱਠਾ ਹੁੰਦਾ ਹੈ। ਇਹ ਖੰਡ ਇਨਸੂਲਿਨ ਵਧਾਉਂਦੀ ਹੈ ਅਤੇ ਚਰਬੀ ਨੂੰ ਸਟੋਰ ਕਰਦੀ ਹੈ, ਉਹ ਵੀ ਅਸਲ ਭੁੱਖ ਨੂੰ ਸੰਤੁਸ਼ਟ ਕੀਤੇ ਬਿਨਾਂ, ਜਿਸ ਕਾਰਨ ਖਾਣੇ ਦੀ ਕ੍ਰੇਵਿੰਗ ਹੁੰਦੀ ਰਹਿੰਦੀ ਹੈ। ਅਗਲਾ, ਕ੍ਰੋਨਿਕ ਸਟ੍ਰੈਸ। ਜੀ ਹਾਂ, ਜ਼ਿਆਦਾ ਤਣਾਅ ਕੋਰਟੀਸੋਲ ਦੇ ਪੱਧਰ ਨੂੰ ਵਧਾਉਂਦਾ ਹੈ, ਜੋ ਭੁੱਖ ਨੂੰ ਵਧਾਉਂਦਾ ਹੈ ਅਤੇ ਚਰਬੀ ਇਕੱਠੀ ਕਰਦਾ ਹੈ, ਖਾਸ ਕਰਕੇ ਪੇਟ ਦੇ ਆਲੇ ਦੁਆਲੇ। ਇਹ ਮੈਟਾਬੋਲਿਕ ਡਿਸਆਰਡਰਸ ਦੇ ਜੋਖਮ ਨੂੰ ਵੀ ਵਧਾਉਂਦਾ ਹੈ। ਅਗਲਾ, ਡਿਸਟਰੈਕਟ ਸਨੈਕਿੰਗ। ਜੀ ਹਾਂ, ਟੀਵੀ ਦੇਖਦੇ ਹੋਏ ਜਾਂ ਮਲਟੀਟਾਸਕਿੰਗ ਕਰਦੇ ਸਮੇਂ ਸਨੈਕ ਖਾਣ ਦੇ ਨਾਲ ਭੁੱਖ ਦੀ ਜਾਗਰੂਕਤਾ ਘਟ ਜਾਂਦੀ ਹੈ। ਜੀ ਹਾਂ, ਇਹ ਡਿਸਟਰੈਕਟ ਸਨੈਕਿੰਗ ਪ੍ਰੋਸੈਸਡ ਭੋਜਨ ਅਤੇ ਬੇਲੋੜੀਆਂ ਕੈਲਰੀਆਂ ਦੀ ਮਾਤਰਾ ਨੂੰ ਵਧਾਉਂਦਾ ਹੈ। ਕਦੇ-ਕਦੇ ਸ਼ਾਮ ਨੂੰ ਅਕਸਰ ਲੋਕੀ ਸਨੈਕਸ ਖਾਂਦੇ ਨੇ ਜਾਂ ਫਿਰ ਬਾਹਰਲਾ ਜੰਕ ਫੂਡ ਖਾਂਦੇ ਨੇ ਤੇ ਜ਼ਿਆਦਾ ਕੰਮ ਯਾਨੀ ਕਿ ਮਲਟੀਟਾਸਕਿੰਗ ਕਰਦੇ ਕਰਦੇ ਵੀ ਸਨੈਕ ਖਾਣ ਦੇ ਨਾਲ ਭੁੱਖ ਦੀ ਜਾਗਰੂਕਤਾ ਘਟ ਜਾਂਦੀ ਹੈ, ਜਿਸ ਦੇ ਨਾਲ ਇਹ ਡਿਸਟਰੈਕਟ ਸਨੈਕਿੰਗ ਪ੍ਰੋਸੈਸਡ ਭੋਜਨ ਅਤੇ ਬੇਲੋੜੀਆਂ ਕੈਲਰੀਆਂ ਦੀ ਮਾਤਰਾ ਨੂੰ ਵਧਾਉਂਦੀ ਹੈ। ਨੀਂਦ ਦੀ ਘਾਟ। ਰੋਜ਼ਾਨਾ ਸੱਤ ਤੋਂ ਅੱਠ ਘੰਟਿਆਂ ਤੋਂ ਘੱਟ ਨੀਂਦ ਲੈਣ ਨਾਲ ਭੁੱਖ ਨੂੰ ਕੰਟਰੋਲ ਕਰਨ ਵਾਲੇ ਹਾਰਮੋਨਸ ਗ੍ਰੈਲਿਨ ਅਤੇ ਲੈਪਟਿਨ ਡਿਸਟਰਬ ਹੁੰਦੇ ਨੇ ਤੇ ਇਹ ਅਸੰਤੁਲਨ ਖੰਡ ਅਤੇ ਰਿਫਾਈਨਡ ਕਾਰਬੋਹਾਈਡਰੇਟ ਦੀ ਲਾਲਸਾ ਨੂੰ ਵਧਾਉਂਦਾ ਹੈ। ਤਾਂ ਇਹ ਨੇ ਕੁਝ ਗੱਲਾਂ ਜਿਸ ਨੂੰ ਤੁਸੀਂ ਧਿਆਨ ਦੇ ਵਿੱਚ ਜ਼ਰੂਰ ਰੱਖਣਾ ਹੈ ਜੇਕਰ ਤੁਸੀਂ ਵੀ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ। ਤਾਂ ਇਹੋ ਜਿਹੀਆਂ ਹੋਰ ਹੈਲਥ ਟਿਪਸ ਨੂੰ ਜਾਣਨ ਦੇ ਲਈ ਸਾਡੇ ਚੈਨਲ wishav warta ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।